ਪੀਆਰਟੀਸੀ Budhlada ਡਿਪੂ ਦੇ ਵਰਕਰ ਆਪਣੀਆਂ ਮੰਗਾਂ ਨੂੰ ਲੈ ਕੇ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰ ਰਹੇ ਹਨ। ਤਿੰਨ ਰਾਤਾਂ ਤੋਂ ਬਿਨਾਂ ਉਤਰੇ ਇਹ ਕਰਮਚਾਰੀ ਸਰਕਾਰ ਤੋਂ ਤੁਰੰਤ ਹੱਲ ਦੀ ਮੰਗ ਕਰ ਰਹੇ ਹਨ। ਹੇਠਾਂ ਹੋਰ ਕਰਮਚਾਰੀ ਧਰਨੇ ਤੇ ਬੈਠ ਕੇ ਸਰਕਾਰ ਦਾ ਵਿਰੋਧ ਕਰ ਰਹੇ ਹਨ। ਇਸ ਧਰਨੇ ਨੂੰ ਅੱਜ ਹੋਰ ਤਾਕਤ ਮਿਲੀ ਜਦੋਂ ਸਮਰਥਨ ਦੇ ਵਿੱਚ ਆਂਗਣਵਾੜੀ ਵਰਕਰਾਂ ਨੇ ਵੀ ਇਸ ਹੜਤਾਲ ਵਿੱਚ ਆਪਣਾ ਯੋਗਦਾਨ ਦਿੱਤਾ। ਉਹਨਾਂ ਕਿਹਾ ਕਿ ਇਹ ਸਰਕਾਰਾਂ ਨੂੰ ਕਰਮਚਾਰੀ ਦੀਆਂ ਮੰਗਾਂ ਜਲਦੀ ਮੰਨ ਲੈਣੀਆਂ ਚਾਹੀਦੀਆਂ ਹਨ। ਉਹਨਾਂ ਕਿਹਾ ਕਿ ਸਾਡੀਆਂ ਮੰਗਾਂ ਜਾਇਜ਼ ਹਨ, ਜਦ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨੇਗੀ, ਇਹ ਧਰਨਾ ਵਿਰੋਧ ਇਸੇ ਤਰ੍ਹਾਂ ਜਾਰੀ ਰਹੇਗਾ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਹਾਏ ਹਾਏ! ਹਾਏ ਹਾਏ! ਮੰਗਾਂ ਨਹੀਂ ਮੰਨਦਾ, ਹਾਏ ਹਾਏ!
ਹਾਏ ਹਾਏ! ਆਂਗਣਵਾੜੀ ਭੈਣਾਂ ਜਿੰਦਾਬਾਦ! ਜਿੰਦਾਬਾਦ! ਆਂਗਣਵਾੜੀ ਭੈਣਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੈਂ ਰਣਜੀਤ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਦੀ ਜ਼ਿਲ੍ਹਾ ਪ੍ਰਧਾਨ।
ਅੱਜ ਤੁਸੀਂ ਇਹਨਾਂ ਦੇ ਸਮਰਥਨ ਚ ਆਏ ਹੋ, ਜੋ ਹੜਤਾਲ ਚੱਲ ਰਹੀ ਹੈ ਪੀਆਰਟੀਸੀ ਦੀ, ਕੀ ਗੱਲ?
ਅਸੀਂ ਇਹਨਾਂ ਨਾਲ, ਸਾਡੀ ਜਥੇਬੰਦੀ ਜਿਹੜੀ ਕਿ ਹੈਗੀ, ਉਹ ਹਮੇਸ਼ਾ ਹੀ ਹੱਕ ਮੰਗਦੇ ਲੋਕਾਂ ਦੇ ਨਾਲ ਖੜੀ ਹੈ। ਸਾਨੂੰ ਵੀ ਸੈਂਟਰ ਵੱਲੋਂ ਪੂਰੀ ਸਪੋਰਟ ਹੈ ਵੀ ਇਹਨਾਂ ਦੇ ਸਹਿਯੋਗ ਕੀਤਾ ਜਾਵੇ, ਕਿਉਂਕਿ ਇਹ ਲੋਕ ਵੀ ਆਪਣਾ ਹੱਕ ਮੰਗ ਰਹੇ ਸੀ। ਹੱਕ ਮੰਗਦੇ ਲੋਕਾਂ ਦੇ ਉੱਤੇ ਉਹਨਾਂ ਨੇ ਲਾਠੀ ਚਾਰਜ ਕੀਤਾ ਹੈ, ਕੇਸ ਪੱਟੇ ਗਏ ਨੇ, ਪੈਂਟਾਂ ਤੱਕ ਲਾਹੀਆਂ ਗਏ ਨੇ। ਇਹ ਸਰਕਾਰ ਦੀ ਬਹੁਤ ਹੀ ਘਟੀਆ ਪਾਲਿਸੀ ਸੀ ਕਿ ਉਹਨਾਂ ਨੇ ਸੋਚਿਆ ਨਹੀਂ ਕਿ ਇਹ ਇਹਨਾਂ ਨੂੰ ਇੱਕ ਸੰਵਿਧਾਨਿਕ ਅਧਿਕਾਰ ਹੈ ਕਿ ਲੋਕ ਆਪਣੇ ਹੱਕਾਂ ਦੇ ਲਈ ਧਰਨੇ ਵੀ ਲਾ ਸਕਦੇ ਨੇ, ਮੁਜ਼ਾਹਰੇ ਕਰ ਸਕਦੇ ਨੇ, ਹੜਤਾਲ ਵੀ ਕਰ ਸਕਦੇ ਨੇ। ਦੀ ਬਹੁਤ ਹੀ ਘਟੀਆ ਪਾਲਿਸੀ ਸੀ, ਕਿਉਂਕਿ ਇਹ ਲੋਕਾਂ ਨੂੰ ਬੁੱਧੂ ਬਣਾ ਕੇ ਆਏ ਨੇ। ਪਰ ਲੋਕ ਇਹ ਨਹੀਂ ਚਾਹੁੰਦੇ ਸੀ ਵੀ ਅਸੀਂ ਇਹਨਾਂ ਨੂੰ ਲੈ ਕੇ ਆਣਾ ਹੈ, ਲੋਕ ਚਾਹੁੰਦੇ ਸੀ ਵੀ ਬਦਲਾਅ, ਕਿਉਂਕਿ ਪੁਰਾਣੀਆਂ ਸਰਕਾਰਾਂ ਤੋਂ ਅੱਕੇ ਪਏ ਸੀ। ਪਰ ਹੁਣ ਇਹ ਭੁੱਲ ਗਿਆ ਕਿ ਮੈਨੂੰ ਤਾਂ ਸਿਰਫ 5 ਸਾਲਾਂ ਲਈ ਲੈ ਕੇ ਆਏ ਸੀ, ਪਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨੂੰ ਅਸੀਂ ਇਹ ਦਿਖਾਵਾਂਗੇ ਕਿ ਜੋ ਲੋਕ ਵਾਅਦੇ ਕੀਤੇ ਸੀ, ਉਹ ਜਦੋਂ ਤੈਂ ਪੂਰੇ ਨਹੀਂ ਕੀਤੇ ਤਾਂ ਤੈਨੂੰ ਵੀ ਦੂਜੀਆਂ ਸਰਕਾਰਾਂ ਦੀ ਤਰ੍ਹਾਂ ਅਸੀਂ ਨੀਚੇ ਲਾਵਾਂਗੇ। ਸਰਕਾਰ ਨੇ ਕਰਨਾ ਕੁਛ ਨਹੀਂ ਜੀ, ਇਹ ਸਭ ਐਵੇਂ ਇਹਨਾਂ ਨੇ ਉਠਾ ਕੇ ਆਪਦੇ ਐਮਐਲਏ ਬਣਾ ਲਏ। ਇਹਨਾਂ ਨੇ ਕਿਹਾ ਸੀ, ਪਰ ਦੇਣਾ ਕੀ ਸੀ? ਅੱਜ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੇ ਹੱਕ ਮੰਗਦੇ ਨੇ, ਜੋ ਰੁਜ਼ਗਾਰ ਉਹਨਾਂ ਨੂੰ ਮਿਲਿਆ ਹੋਇਆ, ਉਹਨਾਂ ਨੂੰ ਖੋਹਣ ਤੇ ਤੁਲੀ ਹੋਈ ਹੈ। ਜੇਕਰ ਆਪਦੇ ਰੁਜ਼ਗਾਰ ਬਚਾਉਣ ਦੇ ਲਈ ਕੋਈ ਆਵਾਜ਼ ਉਠਾ ਰਿਹਾ ਤਾਂ ਉਹਨਾਂ ਤੇ ਲਾਠੀ ਚਾਰਜ ਕਰਦੇ ਨੇ ਤੇ ਜੇਲ੍ਹਾਂ 'ਚ ਬੰਦ ਕਰਕੇ ਕੇਸ ਕਰ ਰਹੇ ਨੇ ਝੂਠੇ।
ਮੈਂ ਸਵਰਨਜੀਤ ਸਿੰਘ ਦਲਿਆਓ, ਸੂਬਾ ਮੀਤ ਪ੍ਰਧਾਨ, ਆਲ ਇੰਡੀਆ ਕਿਸਾਨ ਸਭਾ ਪੰਜਾਬ। ਜਿਹੜਾ ਪਨਬੱਸ ਅਤੇ ਪੰਜਾਬ ਰੋਡਵੇਜ ਦੇ ਜਿਹੜੇ ਕੱਚੇ ਕਾਮੇ ਨੇ, ਉਹ ਪਿਛਲੇ 3-4 ਦਿਨਾਂ ਤੋਂ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਨੇ, ਉਹ ਸੰਘਰਸ਼ ਇਸ ਗੱਲ ਲਈ ਕਰ ਰਹੇ ਨੇ ਕਿ ਜਿਹੜੀ ਪੰਜਾਬ ਰੋਡਵੇਜ ਹੈ ਔਰ ਪੀਆਰਟੀਸੀ ਦੇ ਵਿੱਚ ਜਿਹੜੀ ਮੌਜੂਦਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਉਹ ਇਸ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਉਣ ਦੀ ਬਜਾਏ ਉਹ ਪ੍ਰਾਈਵੇਟ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਰਹੀ ਹੈ। ਔਰ ਇਹਨਾਂ ਜਿਹੜੇ ਕੱਚੇ ਕਾਮੇ ਨੇ, ਉਹ ਲਗਾਤਾਰ ਕਈ ਸਾਲਾਂ ਤੋਂ ਮੰਗ ਕਰ ਰਹੇ ਨੇ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਜਿਵੇਂ ਰੈਗੂਲਰ ਮੁਲਾਜ਼ਮ ਨੇ ਉਸ ਤਰ੍ਹਾਂ ਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ। ਪਰ ਇਹ ਸਰਕਾਰ ਆਪਣੇ ਚਹੇਤਿਆਂ ਨੂੰ, ਇਸ ਕਿਸਮ ਦੇ ਲੋਕਾਂ ਨੂੰ ਜਿਹੜੇ ਇਹਨਾਂ ਦੀ ਸਪੋਰਟ ਕਰਦੇ ਨੇ, ਆਰਥਿਕ ਰੂਪ ਦੇ ਵਿੱਚ ਵੀ ਔਰ ਗੁੰਡਿਆਂ ਦੇ ਰੂਪ ਦੇ ਵਿੱਚ ਵੀ, ਉਹਨਾਂ ਨੂੰ ਦੇ ਹਵਾਲੇ ਜਿਹੜਾ ਹੈਗਾ ਪੀਆਰਟੀਸੀ ਕਰਨਾ ਚਾਹੁੰਦੀ ਹੈ। ਉਹਦੇ ਉਲਟ ਹਾਲਤ ਇਹ ਬਣੀ ਹੋਈ ਹੈ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੀ, ਜਿਹੜੀਆਂ ਇਹਨਾਂ ਨੇ ਪੰਜਾਬ ਦੀ ਸਰਕਾਰ ਨੇ ਰਿਆਇਤਾਂ ਦਿੱਤੀਆਂ ਨੇ, ਭਾਵੇਂ ਉਹ ਪੁਲਿਸ ਮੁਲਾਜ਼ਮਾਂ ਨੂੰ ਦਿੱਤੀਆਂ ਨੇ, ਭਾਵੇਂ ਉਹ ਫਰੀਡਮ ਫਾਈਟਰ ਨੇ, ਭਾਵੇਂ ਉਹ ਵਿਦਿਆਰਥੀ ਨੇ, ਜਾਂ ਹੁਣ ਜਿਹੜੀਆਂ ਅੱਧੀ ਆਬਾਦੀ ਸਾਡੀ ਪੰਜਾਬ ਦੀ ਜਿਹੜੀ ਹੈਗੀ ਆ, ਔਰਤਾਂ ਨੂੰ ਮੁਫਤ ਕੀਤਾ ਹੋਇਆ ਹੈ। ਸਰਕਾਰ ਜੇ ਉਹ ਪੈਸੇ ਨੇ ਜਿਹੜੇ ਉਹ ਅਦਾਇਗੀ ਦੇ, ਉਹ ਪੀਆਰਟੀਸੀ ਔਰ ਪੰਜਾਬ ਰੋਡਵੇਜ਼ ਨੂੰ ਨਹੀਂ ਦੇ ਰਹੀ। ਇਹਨਾਂ ਦੇ ਜਿਹੜੇ ਪੈਨਸ਼ਨਰ ਮੁਲਾਜ਼ਮ ਨੇ, ਜਿਹੜੇ ਰਿਟਾਇਰਡ ਹੋ ਗਏ 58 ਸਾਲਾਂ ਤੋਂ ਬਾਅਦ, ਉਹਨਾਂ ਨੂੰ ਧਰਨੇ ਲਾ ਕੇ ਆਪਣੀਆਂ ਪੈਨਸ਼ਨਾਂ ਖਾਤੇ 'ਚ ਪਾਉਣੀਆਂ ਪੈ ਰਹੀਆਂ ਨੇ। ਇਸ ਕਰਕੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਦਾ ਇਹ ਫੈਸਲਾ ਹੈ, ਉਹ ਪੂਰਾ ਨਾਦਰਸ਼ਾਹੀ ਫੈਸਲਾ ਹੈ ਕਿ ਇਹਨਾਂ ਦੇ ਨਾਲ ਉਹ ਜ਼ਬਰ ਦੇ ਰੂਪ ਦੇ ਵਿੱਚ ਚੱਲ ਰਹੀ ਹੈ। ਕੱਲ ਇਹਨਾਂ ਦੀ ਜਥੇਬੰਦੀ ਜਿਹੜੀ ਕੰਟਰੈਕਟ ਵਰਕਰਸ ਦੀ ਜਥੇਬੰਦੀ ਹੈ, ਉਹਦੇ ਜਿਹੜੇ ਹੈਗਾ 1.5 ਦਰਜਨ ਤੋਂ ਵੱਧ ਜਿਹੜੇ ਉਹਨਾਂ ਨੂੰ ਨੌਕਰੀ ਤੋਂ ਬਰਤਰਫ ਕਰਤਾ। ਇਹ ਭਗਵੰਤ ਮਾਨ ਉਹੇ ਜਿਹੀਆਂ ਜਿਹੜੀਆਂ ਸਥਿਤੀਆਂ ਕਰ ਰਿਹਾ, ਜਿਵੇਂ ਇਹਨੂੰ ਇਹ ਲੱਗਦਾ ਹੈਗਾ ਵੀ ਇਹ ਲੋਕ ਜਿਹੜਾ ਡਰ ਜਾਣਗੇ, ਪਰ ਇਹਦੇ ਨਾਲ ਜਿਹੜੀ ਲਹਿਰ ਹੈ, ਜਿਹੜਾ ਲੋਕਾਂ 'ਚ ਗੁੱਸਾ ਹੈਗਾ, ਉਹ ਹੋਰ ਆਏਗਾ। ਅੱਜ ਸਾਡੇ ਇਸ ਬੁਢਲਾਡਾ ਡਿਪੂ ਦੇ ਵਿੱਚ ਜਿਹੜਾ ਧਰਨਾ ਚੱਲ ਰਿਹਾ ਹੈ, ਉਹਦੇ 'ਚ ਆਂਗਣਵਾੜੀ ਜਿਹੜੀਆਂ ਵਰਕਰ ਭੈਣਾਂ ਨੇ, ਉਹ ਵੱਡੀ ਪੱਧਰ ਤੇ ਆਈਆਂ ਨੇ। ਕੱਲ ਕਿਸਾਨ ਜਥੇਬੰਦੀ ਉਗਰਾਹਾਂ ਦੇ ਸਾਥੀ ਉਹ ਵੱਡੀ ਪੱਧਰ ਤੇ ਆਏ ਸੀ। ਮਤਲਬ ਇਹਨਾਂ ਨੂੰ ਲਗਾਤਾਰ ਜਿਹੜੀ ਹੈਗੀ ਆ ਮਜ਼ਬੂਤੀ ਮਿਲ ਜਾ ਰਹੀ ਹੈ। ਔਰ ਜਿਹੜਾ ਭਗਵੰਤ ਮਾਨ ਹੈ, ਭਗਵੰਤ ਮਾਨ ਦਾ ਸਾਫ਼ ਹੋ ਗਿਆ। ਅਸੀਂ ਕਹਿੰਦੇ ਸੀ ਵੀ ਉਹ ਮੋਦੀ ਦੀ ਬੀ ਟੀਮ ਹੈ। ਅੱਜ ਮੋਦੀ ਉਸ ਢੰਗ ਦੇ ਨਾਲ ਲਾਗੂ ਨਹੀਂ ਕਰ ਰਿਹਾ ਜਿਸ ਕਿਸਮ ਦੀਆਂ ਨੀਤੀਆਂ ਜਿਹੜੀਆਂ ਦੇਸ਼ ਨੂੰ, ਪੰਜਾਬ ਨੂੰ ਕੰਗਾਲ ਕਰ ਰਹੀਆਂ ਨੇ, ਜਿਹੜੀਆਂ ਇੱਥੋਂ ਦਾ ਜਿਹੜਾ ਪਬਲਿਕ ਸੈਕਟਰ ਹੈ ਉਹਨੂੰ ਕਰ ਰਹੀਆਂ ਨੇ। ਸਿਹਤ ਹੋਵੇ, ਸਿੱਖਿਆ ਹੋਵੇ, ਆਵਾਜਾਈ ਦੇ ਸਾਧਨ ਹੋਣ, ਵਾਟਰ ਵਰਕਸ ਹੋਵੇ, ਕੋਈ ਵੀ ਇਹੋ ਜਿਹਾ ਮਹਿਕਮਾ ਨਹੀਂ ਜਿਹੜਾ ਪੰਜਾਬ ਸਰਕਾਰ ਉਹਦੇ ਆਪਣੀ ਜਿਹੜੀ ਹੈਗੀ ਜ਼ਿੰਮੇਵਾਰੀ ਨਿਭਾਵੇ। ਉਹਦੇ ਨਾਲ ਹੀ ਦੂਜੇ ਪੱਧਰ ਤੇ ਕੀ ਹੋ ਰਿਹਾ ਹੈ? ਆਹ ਕੱਲ ਦੀ ਰਾਤ ਦੀ ਖਬਰ ਹੈ, ਮਤਲਬ ਪੁਲਿਸ ਕਾਰਵਾਈ ਨਹੀਂ ਕਰ ਰਹੀ। ਮੌੜ ਕਲਾਂ ਪਿੰਡ ਦੇ ਵਿੱਚ ਚਿੱਟਾ ਐਰੋ ਲਾ ਕੇ ਉਹਨਾਂ ਨੇ ਲਿਖਤਾ ਵੀ ਇਸ ਪਿੰਡ ਦੇ ਵਿੱਚ ਚਿੱਟਾ ਮਿਲ ਰਿਹਾ ਹੈ। ਚਿੱਟਾ ਸ਼ਰੇਆਮ ਮਿਲ ਰਿਹਾ ਹੈ, ਇੱਥੇ ਬੁਢਲਾਡੇ ਦੇ ਵਿੱਚ ਸ਼ਰੇਆਮ ਵਿਕ ਰਿਹਾ ਹੈ। ਉਹਦੇ ਤੇ ਗੁੰਡਾ ਗੈਂਗ ਲਗਾਤਾਰ ਵੱਧ ਰਹੇ ਨੇ। ਕਿਸੇ ਦੀ ਕੋਈ ਵਹੀਕਲ ਚੱਕਿਆ ਜਾਵੇ, ਕਿਸੇ ਕੋਈ ਚੈਨੀ ਖੋਹ ਹੋ ਜੇ, ਉਹਨਾਂ ਦੇ ਉੱਤੇ ਪੁਲਿਸ ਰਿਪੋਰਟ ਦਰਜ ਕਰਨ ਨੂੰ ਤਿਆਰ ਨਹੀਂ। ਸਾਰੇ ਪਾਸੇ ਅਫੜਾ ਦਫੜੀ ਮੱਚੀ ਹੋਈ ਹੈ ਔਰ ਜੇਲ੍ਹਾਂ ਦੇ ਵਿੱਚੋਂ ਜਿਹੜੇ ਗੈਂਗ ਨੇ ਉਹ ਫਿਰੌਤੀਆਂ ਲੈ ਰਹੇ ਨੇ ਔਰ ਲੋਕਾਂ ਦੇ ਕਤਲ ਕਰਾ ਰਹੇ, ਔਰ ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੋ ਚੁੱਕੀ ਹੈ। ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਮਤਲਬ ਆਪਣੀ ਧਿਰਾਂ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਜੇ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਪੰਜਾਬ ਸਰਕਾਰ ਦੇ ਵਿਰੁੱਧ ਇੱਥੇ ਨਹੀਂ ਬੈਠਣਗੇ, ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ।
ਮੈਂ ਸਤਪਾਲ ਸਿੰਘ, ਸੈਕਟਰੀ ਪੀਆਰਟੀਸੀ ਪੰਜਾਬ ਰੋਡਵੇਜ਼ ਪਨਬੱਸ ਕੰਟਰੈਕਟਰ ਯੂਨੀਅਨ 2511 ਪੰਜਾਬ ਬੁਢਲਾਡਾ।
ਚੱਲ ਰਹੀ ਹੈ ਜੀ।
ਦੇਖੋ ਵੀਰ ਜੀ, ਕੱਲ ਜੋ ਪੱਟੀ ਦੇ ਵਿੱਚ ਟਰਾਂਸਪੋਰਟ ਮੰਤਰੀ ਨਾਲ ਚਾਰ ਗੇੜਾਂ ਦੇ ਵਿੱਚ ਮੀਟਿੰਗਾਂ ਹੋਈਆਂ, ਉੱਥੇ ਕਿਤੇ ਨਾ ਕਿਤੇ ਜਾ ਕੇ ਸ਼ਾਮ ਨੂੰ ਇਹ ਪ੍ਰਚਾਰਿਆ ਗਿਆ ਵੀ ਵਰਕਰਾਂ ਨੇ ਹੜਤਾਲ ਵਾਪਸ ਲੈ ਲਈ, ਸਾਥੀ ਉਹਨਾਂ ਦੇ ਛੱਡ ਦਿੱਤੇ ਗਏ ਨੇ। ਉੱਥੇ ਜੋ ਕਿ ਸਰਾਸਰ ਇਹ ਝੂਠ ਹੀ ਬੋਲਿਆ ਗਿਆ ਹੈਗਾ। ਸਾਡੇ ਡਿਪੂ ਦੇ ਤਕਰੀਬਨ 24-25 ਸਾਥੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਜਿਨ੍ਹਾਂ ਨੂੰ ਕੋਈ ਛੱਡਿਆ ਨਹੀਂ ਗਿਆ।
ਜੇਕਰ ਸਾਡੇ ਸਾਥੀ ਉਹ ਬਿਨਾਂ ਸ਼ਰਤ ਰਿਹਾ ਕੀਤੇ ਜਾਂਦੇ ਨੇ, ਬਿਨਾਂ ਕਿਸੇ ਕਾਰਵਾਈ ਤੋਂ, ਤਾਂ ਅਸੀਂ ਹੜਤਾਲ ਵਾਪਸ ਲਵਾਂਗੇ। ਬੰਦੇ ਸਾਡੇ ਉਸੇ ਤਰ੍ਹਾਂ ਚੌਥਾ ਦਿਨ ਹੋ ਗਿਆ, ਤਿੰਨ ਰਾਤਾਂ ਹੋ ਗਈਆਂ, ਤਿੰਨ ਰਾਤਾਂ ਚਾਰ ਦਿਨਾਂ ਤੋਂ ਉਹ ਉੱਤੇ ਨਿਰਵਿਘਨ ਉਸੇ ਤਰ੍ਹਾਂ ਬੈਠੇ ਨੇ। ਜੇਕਰ ਸਾਡੇ ਸਾਥੀ ਛੱਡੇ ਜਾਣਗੇ, ਬਿਨਾਂ ਸ਼ਰਤ ਰਿਹਾ ਕੀਤੇ ਜਾਣਗੇ, ਬਿਨਾਂ ਕਿਸੇ ਕਾਰਵਾਈ ਤੋਂ, ਫਿਰ ਅਸੀਂ ਸਾਥੀ ਥੱਲੇ ਉਤਾਰਾਂਗੇ। ਫਿਲਹਾਲ ਸਾਡਾ ਡਿਪੂ ਉਸੇ ਤਰ੍ਹਾਂ ਬੰਦ ਹੈ, ਬੁਢਲਾਡਾ ਡਿਪੂ, ਤੇ ਕੋਈ ਵੀ ਸਾਡੀ ਗੱਡੀ ਨਹੀਂ ਚੱਲੀ, ਕੋਈ ਵੀ ਸਾਡਾ ਵਰਕਰ ਡਿਊਟੀ ਤੇ ਨਹੀਂ ਗਿਆ। ਉਸੇ ਤਰ੍ਹਾਂ ਅਸੀਂ ਆਪਦੇ ਧਰਨੇ ਮੁਜ਼ਾਹਰੇ ਦੇ ਵਿੱਚ ਬੈਠੇ ਹਾਂ। ਦੇਖੋ ਵੀਰ ਜੀ, ਸਾਡਾ ਜੀ ਨਹੀਂ ਕਰਦਾ ਵੀ ਕਿਸੇ ਸਵਾਰੀ ਨੂੰ ਤੰਗ ਕਰੀਏ। ਸਵਾਰੀ ਸਾਡਾ ਗਾਹਕ ਹੈ, ਗਾਹਕ ਤੁਹਾਨੂੰ ਪਤਾ ਹੈ ਰੱਬ ਰੂਪ ਹੁੰਦਾ ਹੈ। ਸਾਡਾ ਨਹੀਂ ਜੀ ਕਰਦਾ ਕਿਸੇ ਵੀ ਸਵਾਰੀ ਨੂੰ ਤੰਗ ਕਰਨ ਨੂੰ, ਪਰ ਜੇ ਦੇਖਿਆ ਜਾਵੇ ਜਦ ਸਾਡੇ ਸਾਥੀ ਅੰਦਰ ਤਾੜ ਰੱਖੇ ਨੇ, ਜੇ ਹੁਣ ਅਸੀਂ ਹੜਤਾਲ ਖੋਲ੍ਹਦੇ ਹਾਂ ਉਹਨਾਂ ਦੇ ਬਿਨਾਂ ਆਏ ਤੋਂ, ਇਹ ਤਾਂ ਫਿਰ ਇੱਕ ਗਦਾਰਾਂ ਵਾਲੀ ਗੱਲ ਹੋ ਜੂਗੀ। ਉਹਨਾਂ ਕਰਕੇ ਅਸੀਂ ਮੋਰਚਾ ਲਾਇਆ ਹੋਇਆ ਹੈ। ਕਾਰਨ ਕੀ, ਪਹਿਲਾਂ ਤਾਂ ਸਾਡਾ ਕੋਈ ਪ੍ਰੋਗਰਾਮ ਨਹੀਂ ਸੀ। ਜੇ ਸਾਡੇ ਸਾਥੀ ਚੱਕੇ ਤਾਂ ਅਸੀਂ ਨੇ ਇਹ ਬਿੱਡ ਲਾਇਆ। ਹੁਣ ਸਾਡੇ ਸਾਥੀ ਆਉਣਗੇ ਤਾਂ ਹੀ ਅਸੀਂ ਹੜਤਾਲ ਖੋਲ੍ਹਾਂਗੇ, ਨਹੀਂ ਸਾਡਾ ਕਿਸੇ ਨੂੰ ਤੰਗ ਕਰਨ ਦੀ ਕੋਈ ਮਨਸ਼ਾ ਨਹੀਂ ਹੈਗੀ। ਕਿ ਆਂਗਣਵਾੜੀ ਵਰਕਰ ਕੁੜੀਆਂ ਨੇਗੀਆਂ, ਭੈਣਾਂ ਸਾਡੀਆਂ, ਉਹ ਆ ਕੇ ਬੈਠੀਆਂ ਨੇ, ਕੱਲ੍ਹ ਵੀ ਆਈਆਂ, ਅੱਜ ਵੀ ਆਈਆਂ। ਕਿਸਾਨ ਯੂਨੀਅਨ ਡਕੌਂਦਾ ਵਾਲੇ ਤੇ ਪੈਨਸ਼ਨਰ ਐਸੋਸੀਏਸ਼ਨ ਪੀਆਰਟੀਸੀ Budhlada ਡਿਪੂ, ਹੋਰ ਵੀ ਡਿਪੂਆਂ ਦੇ ਵਿੱਚ ਵੱਖ-ਵੱਖ ਡਿਪੂਆਂ ਦੇ ਪੈਨਸ਼ਨਰ ਜਿਹੜੇ ਸਾਥੀ ਨੇ ਉਹ, ਤੇ ਬਾਕੀ ਸਟੂਡੈਂਟ ਫੈਡਰੇਸ਼ਨ ਵਾਲੇ ਸਾਥੀ ਨੇ ਜਿਹੜੇ, ਇਹਨਾਂ ਭਰਾਤਰੀ ਜਥੇਬੰਦੀਆਂ ਦਾ ਸਾਨੂੰ ਪੂਰਨ ਤੌਰ ਤੇ ਸਮਰਥਨ ਹੈ ਜੀ। HRTC Himachal ਦੀ ਟਰਾਂਸਪੋਰਟ ਹੈ ਜੋ, ਤੇ ਹਰਿਆਣਾ ਰੋਡਵੇਜ, ਉਹਨਾਂ ਸਾਥੀਆਂ ਦਾ ਸਾਨੂੰ ਅੱਜ 2 ਘੰਟੇ ਪੂਰਨ ਤੌਰ ਤੇ ਬੱਸ ਸਟੈਂਡ ਬੰਦ ਕਰਕੇ, ਚੱਕਾ ਜਾਮ ਕਰਕੇ ਉਹਨਾਂ ਦਾ ਸਾਨੂੰ ਸਮਰਥਨ ਦਿੱਤਾ ਗਿਆ ਹੈਗਾ। ਦੋਨੇ ਸਟੇਟਾਂ ਦੀ ਟਰਾਂਸਪੋਰਟ ਦੇ ਸਾਥੀਆਂ ਵੱਲੋਂ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ ਹੈ। ਉਹ ਕਹਿੰਦੇ ਵੀ ਜੇ ਤੁਹਾਡੇ ਨਾਲ ਅੱਜ ਕੋਈ ਸਾਰਥਕ ਢੰਗ ਨਾਲ ਨਿਆਂ ਨਹੀਂ ਹੁੰਦਾ ਤਾਂ ਅਸੀਂ 2 ਘੰਟੇ ਬੰਦ ਕਰਕੇ ਸਰਕਾਰ ਨੂੰ ਨੱਕ 'ਚ ਦਮ ਕਰਾਂਗੇ।